ਇਹ ਪੰਜ ਵਜੇ ਤੋਂ ਬਾਅਦ ਰਸ਼ ਪੈਂਦਾ ਹੈ।
ਅੱਛਾ, ਤੇ ਤੇ ਜਿਹੜੀਆਂ ਸੜਕਾਂ ਤੇ ਗੱਡੀਆਂ ਲੱਗੀਆਂ ਰਹਿੰਦੀਆਂ ਨੇ ਜਾਂ ਕਿੱਦਾਂ ਬਾਹਰ ਅ, ਅੰਦਰ ਹੁੰਦੀਆਂ ਨੇ?
ਕਾਫੀ ਅੰਦਰ ਹੁੰਦੀ ਹੈ, ਕਈ ਬਾਹਰ ਹੁੰਦੀ ਹੈ।
ਅਤੇ ਉਸ ਤੋਂ ਅੱਗੇ ਕਸਟਮਰ ਨੇ ਕਿੱਥੇ ਖੜਨਾ ਹੈ? ਉਹ ਅੱਗੇ ਰੋਡ ਤੇ ਲਗਾ ਜਾਂਦੇ ਆ, ਫਿਰ ਫਿਰ ਉਹੀ ਗੱਲ ਹੈ, ਫਿਰ ਉਹ ਕਹਿੰਦੇ ਆ ਜੀ ਸਾਨੂੰ ਦੇਖੋ ਜਗ੍ਹਾ ਜਿਹੜੀ Parking ਦੀ ਉਹ ਇਹਨਾਂ ਨੇ ਰੋਕੀ ਵੀ ਹੈ।
ਹੂੰ
ਪੁਲਿਸ ਮੁਲਾਜ਼ਮ ਦੀ ਗੱਡੀ ਖੜੀ ਹੁੰਦੀ ਹੈ ਲਾਈਨ ਤੋਂ ਬਾਹਰ, ਉਹ ਛੱਡ ਜਾਂਦੇ ਆ ਤਾਂ ਪਬਲਿਕ ਚੱਕ ਕੇ ਲੈ ਜਾਂਦੇ, ਇਹ ਕਿਉਂ?
ਹੂੰ ਹੂੰ
ਪਬਲਿਕ ਵੈਸੇ।
ਜਾਮ ਲੱਗਿਆ ਹੋਇਆ ਹੈ, ਬੰਦਾ ਘਬਰਾ ਰਿਹਾ ਹੈ, ਕਿਤੇ ਪਹੁੰਚਣਾ ਹੈ, ਰੋਡ ਰੇਜ ਹੋ ਰਹੀ ਹੈ, ਹੌਰਨ ਵਜਾ ਰਿਹਾ ਹੈ, ਉਹ ਘੱਟ ਹੋਏ।
ਉਸ ਦਾ ਪਰਪਸ ਇਹੀ ਹੈ ਕਿ ਜੋ ਯੈਲੋ ਲਾਈਨ ਦੇ ਅੰਦਰ ਆਪਣੀ ਐਨਕਰੋਚਮੈਂਟਸ ਨੇ, ਇਹਨਾਂ ਨੂੰ ਹਟਾਇਆ ਜਾਵੇ ਤਾਂ ਕਿ ਟ੍ਰੈਫਿਕ ਜਾਮ ਦੀ ਜਿਹੜੀ ਸਮੱਸਿਆ ਹੈ ਉਹ ਤੋਂ ਘੱਟ ਤੋਂ ਘੱਟ ਕੀਤਾ ਜਾ ਸਕੇ।
ਕਾਰਪੋਰੇਸ਼ਨ ਦੀ ਮਦਦ ਨਾਲ ਉਹ ਆਪਾਂ ਸਾਈਡ 'ਚ ਕਰਾ ਰਹੇ ਹਾਂ, ਜਿਸ ਕਰਕੇ ਜਿਹੜੀ ਐਮਰਜੈਂਸੀ ਸਰਵਿਸਿਜ਼ ਹੈ, ਜਿਵੇਂ ਐਂਬੂਲੈਂਸ ਹੋ ਗਈ, ਫਾਇਰ ਬ੍ਰਿਗੇਡ ਹੋ ਗਈ, ਸਕੂਲ ਦੇ ਬੱਚੇ ਹੋ ਗਏ, ਮੈਂ ਆਪਣਾ ਸਮਾਨ ਬਿਲਕੁਲ ਸੜਕ ਤੇ ਲਗਾਇਆ ਹੋਇਆ ਹੈ। ਉਹਦੇ ਲਈ ਇੱਕ ਸੌ ਚੁਤਾਲੀ ਦੇ ਆਰਡਰ ਮੈਂ ਕਰ ਚੁੱਕਿਆ ਹਾਂ। ਇੱਕ ਸੌ ਚੁਤਾਲੀ ਦੇ ਆਰਡਰ ਇੱਕ ਹਫਤਾ ਪਹਿਲਾਂ ਹੋ ਗਿਆ ਸੀਗਾ ਜੀ।
ਪੰਜਾਬ ਦੇ Ludhiana ਦੇ ਵਿੱਚ ਪੰਜਾਬ ਅ, Ludhiana ਦੀ ਪੁਲਿਸ ਸੜਕਾਂ ਤੇ ਉਤਰੀ ਹੋਈ ਹੈ। ਦੇਖ ਸਕਦੇ ਹੋ ਇਹ ਜਿਹੜੀ ਲਾਈਨ ਜਿਹੜੀ ਕੀ ਹੈ, Police Commissioner ਸਵਪਨ ਸ਼ਰਮਾ ਵੱਲੋਂ ਕਹੀ ਗਈ ਹੈ, ਜਿਹੜੀ ਐਨਕਰੋਚਮੈਂਟ ਆ ਉਹਦੇ ਅੰਦਰ ਜਿਹੜੀ ਕੀ ਹੈ ਸਮਾਨ ਰੱਖਿਆ ਜਾਏਗਾ। ਹੁਣ ਜਿਹੜਾ ਟ੍ਰੈਫਿਕ ਜਿਹੜਾ ਕੀ ਹੈ ਜ਼ਿਆਦਾ ਹੁੰਦਾ ਵਾ, ਉਸ ਟ੍ਰੈਫਿਕ ਨੂੰ ਹੁਣ ਘੱਟ ਤੋਂ ਘੱਟ ਘਟਾਇਆ ਜਾਏਗਾ ਤੇ ਅੱਠ ਸੜਕਾਂ ਜਿਹੜੀ ਕੀ ਹੈ, ਉਹ ਅੱਠ ਸੜਕਾਂ ਜਿਹੜੀ ਕੀ ਹੈ ਡਿਸਾਈਡ ਕੀਤੀਆਂ ਗਈਆਂ, ਕਿਉਂਕਿ ਐਮਰਜੈਂਸੀ ਵਾਹਨਾਂ ਨੂੰ ਅਤੇ ਕਿਸੇ ਨੂੰ ਐਮਰਜੈਂਸੀ ਗੱਡੀਆਂ ਦੇ ਵਿੱਚ ਜੇਕਰ ਜਾਣਾ ਹੁੰਦਾ ਵਾ ਤੇ ਉਹਨਾਂ ਨੂੰ ਕਾਫੀ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਜਿਹੜਾ ਕਰਨਾ ਪੈਂਦਾ। ਤੁਹਾਨੂੰ ਦੱਸ ਦਈਏ ਕਿ ਫੀਲਡਗੰਜ ਦੇ ਵਿੱਚ ਐਮਰਜੈਂਸੀ ਵਾਹੀਕਲ ਲੰਘਦਾ ਸੀਗਾ ਤੇ ਉਸ ਤੋਂ ਦੌਰਾਨ ਅ, ਕਾਫੀ ਐਂਬੂਲੈਂਸ ਦੇ ਵਿੱਚ ਫਸੇ ਮਰੀਜ਼ਾਂ ਦੀ ਦੋ ਵਿਅਕਤੀਆਂ ਦੀ ਮੌਤ ਵੀ ਹੋ ਗਈ ਸੀਗੀ ਤੇ ਪੁਲਿਸ ਉਤਰੀ ਹੋਈ ਹੈ। ਤੇ ਕਿਸ ਤਰ੍ਹਾਂ ਅੱਜ ਦੱਸਿਆ ਵੀ ਹੈ ਕਿ ਜਿਹੜੇ ਵੀ ਐਨਕਰੋਚਮੈਂਟਸ ਨੇ ਜਾਂ ਜਿਹਨੇ ਵੀ ਅ, ਇਸ ਲਾਈਨ ਦੇ ਇਸ ਲਾਈਨ ਦੇ ਬਾਹਰ ਗੱਡੀ ਜਾਂ ਕੁਝ ਵੀ ਆਪਣਾ ਸਮਾਨ ਰੱਖਿਆ ਤੇ ਉਸ ਤੇ ਜਿਹੜੀ ਕੀ ਹੈ ਬਣਦੀ ਕਾਰਵਾਈ ਜ਼ਰੂਰ ਹੋਵੇਗੀ। ਤੇ ਉਹ ਅੱਜ ਸਵਪਨ ਸ਼ਰਮਾ ਜੀ ਆਏ ਨੇ, ਉਹਨਾਂ ਨੇ ਕਿਹਾ ਕਿ ਜਿਹੜੀ ਐਨਕਰੋਚਮੈਂਟ ਹੈ, ਜਿਹੜੀਆਂ ਲੋਕੀ ਟ੍ਰੈਫਿਕ ਜਾਮ ਲਗਾਉਂਦੇ ਨੇ, ਉਸ ਨੂੰ ਹੁਣ ਟ੍ਰੈਫਿਕ ਜਾਮ ਨਹੀਂ ਲੱਗਿਆ ਤੇ ਅੱਠ ਸੜਕਾਂ ਦਾ ਜਿਹੜੇ ਕੀ ਹੈ ਇੱਕ ਪਲਾਨ ਬਣਾਇਆ ਗਿਆ, ਇੱਕ ਸ਼ੀਟ ਬਣਾਈ ਗਈ ਹੈ ਤੇ ਉੱਥੇ ਸੜਕ ਜਾਮ ਲੱਗੂਗਾ, ਕਿਉਂਕਿ ਰੇਹੜੀ ਫੜੀ ਵਾਲੇ ਜਿਹੜੇ ਬਾਹਰ ਲਾ ਲੈਂਦੇ ਸੀਗੇ। ਕਿਸ ਤਰ੍ਹਾਂ ਦੇ ਦਿਓ ਉਪਰਾਲਾ ਪੁ- ਪੰਜਾਬ ਪੁਲਿਸ ਦਾ?
ਹਾਂ, ਨਹੀਂ, ਚਾਹੀਦਾ ਤਾਂ ਇਹੀ ਹੈ ਵੀ ਉਹ ਹਟਾਏ ਜਾਣ ਸਾਰੇ ਉੱਥੋਂ।
ਹੂੰ ਹੂੰ ਅੱਛਾ, ਜਦੋਂ ਤੁਸੀਂ ਇੱਥੇ ਆਉਂਦੇ ਹੋ, ਆਪਣੇ ਆਫਿਸ ਆਉਂਦੇ ਹੋ ਜਾਂ ਕਿਤੇ ਜਾਂਦੇ ਹੋ, ਤੇ ਕਿੰਨਾ ਕੁ ਸਮਾਂ ਲੱਗ ਜਾਂਦਾ ਤੁਹਾਨੂੰ ਤੇ ਕਿੰਨਾ ਕੁ ਟ੍ਰੈਫਿਕ ਦਾ ਸਾਹਮਣਾ ਕਰਨਾ ਪੈਂਦਾ?
ਹਾਂ, ਨਹੀਂ, ਟ੍ਰੈਫਿਕ ਦੇ ਸਾਹਮਣੇ ਤਾਂ ਦੇਖੋ ਆਉਣ ਤੇ ਜਾਣ 'ਚ ਹੀ ਹੈ ਬਸ, ਹੋਰ ਕੁਛ ਨਹੀਂ ਹੈ।
ਹੂੰ
ਮੈਂ ਆਫਿਸ 'ਚ ਹੀ ਰਹਿੰਦਾ ਹੁਣ।
ਹੂੰ ਨਹੀਂ, ਫਿਰ ਫਿਰ ਵੀ ਫਿਰ ਵੀ ਜੇਕਰ ਅਸੀਂ ਕਿਤੇ ਜਾਣਾ ਹੋਵੇ ਜਾਂ ਕਿਤੇ ਐਮਰਜੈਂਸੀ ਜਾਣਾ ਹੋਵੇ ਹਸਪਤਾਲ 'ਚ।
ਫਿਰ ਉਹ ਲੱਗ ਹੀ ਜਾਂਦੇ ਦਸ ਪੰਦਰਾਂ ਮਿੰਟ ਜ਼ਿਆਦਾ, ਇਹ ਤਾਂ ਹੋਰ ਜ਼ਿਆਦਾ ਨਹੀਂ ਲੱਗਦਾ, ਇੰਨਾ ਕੋਈ ਲੱਗਦਾ।
ਹੂੰ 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 ਇੰਨਾ ਵੀ ਲੱਗਦਾ, ਠੀਕ ਹੈ।
ਫੀਲਡਗੰਜ 'ਚ ਜ਼ਿਆਦਾ ਟ੍ਰੈਫਿਕ ਹੁੰਦਾ ਹੈ।
ਫੀਲਗੰਜ ਜ਼ਿਆਦਾ ਹੈ। ਇਹ ਇੱਥੇ ਇੱਥੇ ਜੇਕਰ ਇੱਥੇ ਦੀ ਗੱਲ ਕਰ ਲਈਏ ਆਪਾਂ ਡੰਡੀ ਸਾਹਮਣੇ ਮ- ਇੱਥੇ ਦੀ ਸ਼ਾਮ ਦੇ ਵੇਲੇ ਕਿਸ ਤਰ੍ਹਾਂ ਦੇ ਹਾਲਾਤ ਰਹਿੰਦੇ ਤੇ ਸਵੇਰ ਵੇਲੇ?
ਇਹ ਪੰਜ ਵਜੇ ਤੋਂ ਬਾਅਦ ਰਸ਼ ਪੈਂਦਾ ਹੈ।
ਅੱਛਾ, ਤੇ ਤੇ ਜਿਹੜੀਆਂ ਸੜਕਾਂ ਤੇ ਗੱਡੀਆਂ ਲੱਗੀਆਂ ਰਹਿੰਦੀਆਂ ਨੇ ਜਾਂ ਕਿੱਦਾਂ ਬਾਹਰ ਅ, ਅੰਦਰ ਹੁੰਦੀਆਂ ਨੇ?
ਕਾਫੀ ਅੰਦਰ ਹੁੰਦੀ ਹੈ, ਕਈ ਬਾਹਰ ਹੁੰਦੀ ਹੈ।
ਕਈ ਬਾਹਰ ਹੁੰਦੀ।
ਹਾਂ।
ਅੱਛਾ ਮੈਮ, ਕਿਸ ਤਰ੍ਹਾਂ ਦੇ ਦਿਓ ਰਸ਼ ਨੂੰ? ਇੱਥੇ ਰਸ਼ ਕਾਫੀ ਲੱਗ ਜਾਂਦਾ ਤੇ ਹੁਣ ਸ- ਅ, ਕਿ ਹੁਣ ਪੁਲਿਸ ਅ, ਪੁਲਿਸ ਵੱਲੋਂ ਕਾਰਵਾਈ ਕੀਤੀ ਜਾਏਗੀ ਜੋ ਵੀ ਬਾਹਰ ਰੱਖੇ ਜਾਣ।
ਨਹੀਂ, ਰਸ਼ ਨਹੀਂ, ਕਾਰਵਾਈ ਕੀਤੀ ਜਾਏ, ਕਿੰਨੇ ਦਿਨਾਂ ਲਈ ਕੀਤੀ ਜਾਏਗੀ?
ਹੂੰ ਹੂੰ
ਕਿੰਨੇ ਦਿਨਾਂ ਵਾਸਤੇ ਕੀਤੀ ਜਾਏਗੀ? ਨਹੀਂ, ਮੈਂ ਪੁੱਛ ਰਹੀ ਕਿੰਨੇ ਦਿਨਾਂ ਵਾਸਤੇ ਕੀਤੀ ਜਾਏਗੀ?
ਹੂੰ ਉਹਦਾ ਕਹਿ- ਕਹਿੰਦੇ ਹੁਣ ਜਦੋਂ ਹੁਣ ਚਲੋ ਪੁਲਿਸ ਅ, ਸੜਕਾਂ ਤੇ ਉਤਰੀ ਹੈ, ਹੁਣ ਦੇਖਿਆ ਦੇਖੋ ਲਾਈਕ ਲਾਈਨ ਵਿਛਾਈ ਗਈ ਹੈ, ਲਾਈਨ ਦੇ ਅੰਦਰ ਹੀ ਜਿਹੜੀ ਕੀ ਹੈ ਗੱਡੀ ਖੜੇਗੀ ਤੇ ਸਭ ਕੁਝ ਅੰਦਰ ਹੀ ਰਹੇਗਾ, ਟ੍ਰੈਫਿਕ ਤੋਂ ਰਾਹਤ ਮਿਲੇਗੀ ਕਹਿੰਦੇ ਪਰ-
ਚਲੋ ਦੇਖ ਲੈਂਦੇ ਹਾਂ ਕਿੰਨੇ ਦਿਨ ਰਹੇਗੀ।
ਅੱਛਾ,
ਉਹ ਤਾਂ ਕੱਲ ਤੋਂ ਦੋ ਦਿਨ ਬਾਅਦ ਪਤਾ ਚੱਲ ਜਾਏਗਾ।
ਵੇਟ ਐਂਡ ਵਾਚ।
ਹਾਂ,
ਇੱਕ ਹੋਰ ਗੱਲ ਦੱਸੋ ਜੀ, ਜੇ ਕਾਰ ਅਹ, ਪੁਲਿਸ ਮੁਲਾਜ਼ਮ ਦੀ ਗੱਡੀ ਖੜੀ ਹੁੰਦੀ ਹੈ ਲਾਈਨ ਤੋਂ ਬਾਹਰ, ਉਹ ਛੱਡ ਜਾਂਦੇ ਆ ਤਾਂ ਪਬਲਿਕ ਚੱਕ ਕੇ ਲੈ ਜਾਂਦੇ।
ਹੂੰ ਹੂੰ
ਇਹ ਕਿਉਂ?
ਪਬਲਿਕ ਵਿੱਚ ਵੀ ਬੈਠੀ ਹੋਵੇ ਤਾਂ ਵੀ ਚੱਕ ਕੇ ਲੈ ਜਾਂਦੇ ਆ।
ਇਹ ਕਿਉਂ?
ਹੂੰ ਹੂੰ
ਇਹਦਾ ਰੀਜਨ ਦੱਸੋ ਕਿ ਉਹ ਕਹਿੰਦੇ ਮੁਲਾਜ਼ਮ ਹੈ ਤਾਂ ਕਰਕੇ ਹੈ।
ਹੂੰ
ਪਬਲਿਕ ਦੀ ਆਮ ਗੱਡੀ ਹੋਵੇ, ਉਹ ਕਹਿੰਦੇ ਰਹਿੰਦੇ ਆ ਕਿ ਇਹਨੂੰ ਛੱਡ ਦਿਓ ਜੀ, ਕੋਈ ਗੱਲ ਨਹੀਂ, ਵਿੱਚ ਬੰਦਾ ਬੈਠਾ।
ਕੈਮਰਾ।
ਨਾ ਜੀ ਨਾ, ਫੇਰ ਵੀ ਵਿੱਚ ਬਿਠਾ ਕੇ ਲੈ ਜਾਂਦੇ ਆ।
ਹੂੰ ਅੱਛਾ, ਇਹ ਉਪਰਾਲਾ ਕਿਸ ਤਰ੍ਹਾਂ ਦੇ ਦਿਓ ਕਿ ਹੁਣ ਕਮਿਸ਼ਨਰ ਵੱਲੋਂ ਕਿਹਾ ਗਿਆ ਵਾ ਕਿ ਇਹ ਇੱਥੇ ਕੋਈ ਵੀ ਅਕਰੋਚਮੈਂਟ ਨਹੀਂ ਹੋਏਗੀ ਜਾਂ ਇੱਦਾਂ ਦਾ ਕੋਈ ਵੀ ਟ੍ਰੈਫਿਕ ਨਹੀਂ ਲੱਗੇਗਾ?
ਦੇਖੋ ਜੀ, ਹੁਣ ਇਸ ਬਾਰੇ ਤਾਂ ਨਹੀਂ ਅਸੀਂ ਕਹਿੰਦੇ ਜੀ।
ਹੂੰ
ਹਾਂ, ਸੋਮ ਮੰਗਲਵਾਰ ਤੱਕ ਦੁਬਾਰਾ ਪਤਾ ਲੱਗ ਜੂਗਾ ਇਹ।
ਹਾਂਜੀ।
ਹਾਂਜੀ,
ਮੈਂ ਕਿਹਾ ਸੋਮ ਮੰਗਲਵਾਰ ਤੱਕ ਦੁਬਾਰਾ ਪਤਾ ਲੱਗ ਜਾਏਗਾ।
ਵੇਟ ਐਂਡ ਵਾਚ।
ਹਾਂ।
ਠੀਕ ਹੈ, ਸੋ ਲੋਕਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਵੇਟ ਐਂਡ ਵਾਚ। ਹਾਲਾਂਕਿ ਲੋਕਾਂ ਦਾ ਕਹਿਣਾ ਹੈ ਕਿ ਕਿੰਨੀ ਦੇਰ ਚੱਲੇਗਾ, ਕਿੰਨੀ ਕੁ ਦੇਰ ਇਹ ਇਹ ਚੱਲੇਗਾ ਪ੍ਰੋਸੈਸ, ਇਹ ਲੋਕਾਂ ਦੇ ਵੱਲੋਂ ਕਿਹਾ ਗਿਆ ਵਾ, ਕਿਉਂਕਿ ਲੋਕਾਂ ਨੂੰ ਇਹ ਹੈ ਕਿ ਦੋ ਤਿੰਨ ਦਿਨ ਚੱਲੇਗਾ, ਉਸ ਤੋਂ ਬਾਅਦ ਫਿਰ ਸਭ ਨਾਰਮਲ ਹੋ ਜਾਏਗਾ। ਆ ਦੇਖ ਸਕਦੇ ਹੋ ਹੁਣੇ ਹੁਣੇ ਹੀ ਜਿਹੜਾ ਕੀ ਹੈ ਟ੍ਰੈਫਿਕ ਲੱਗਣਾ ਸ਼ੁਰੂ ਹੋ ਗਿਆ। ਆ ਦੇਖ ਸਕਦੇ ਹੋ ਪਿੱਛੇ ਜਿਹੜਾ ਕੀ ਹੈ ਹੁਣੇ ਹੁਣੇ ਹੀ ਟ੍ਰੈਫਿਕ ਲੱਗਣਾ ਸ਼ੁਰੂ ਹੋ ਗਿਆ। ਹਾਲਾਂਕਿ ਹੁਣੇ ਹੀ ਜਿਹੜੇ ਸਵਪਨ ਸ਼ਰਮਾ ਜੀ ਹੁਣੇ ਕਹਿ ਕੇ ਗਏ ਨੇ ਕਿ ਟ੍ਰੈਫਿਕ ਰਸ਼ ਨਹੀਂ ਲੱਗਿਆ ਕਰੇਗਾ ਜਾਂ ਕੁਝ ਵੀ ਲੱਗੇਗਾ, ਪਰ ਹੁਣ ਹੀ ਜਿਹੜਾ ਟ੍ਰੈਫਿਕ ਲੱਗਣਾ ਵੀ ਸ਼ੁਰੂ ਹੋ ਗਿਆ ਵਾ। ਪਰ ਕਿਤੇ ਨਾ ਕਿਤੇ ਹੁਣ ਇਨਕਰੋਚਮੈਂਟ ਜਿਹੜੀ ਕੀ ਹੈ, ਹੁਣ ਜੇਕਰ ਕੋਈ ਲਾਈਨ ਤੋਂ ਬਾਹਰ ਰੱਖੇਗਾ ਤੇ ਉਸ ਦੇ ਉੱਤੇ ਜਿਹੜੀ ਕੀ ਹੈ ਬਣਦੀ ਕਾਰਵਾਈ ਜ਼ਰੂਰ।
ਟ੍ਰੈਫਿਕ ਦੀ ਜਿਹੜੀ ਸਮੱਸਿਆ ਹੈ ਸ਼ਹਿਰ ਦੀ ਕਰਨ ਲਈ ਮੈਂ ਤੁਹਾਨੂੰ ਪਹਿਲਾਂ ਕਿਹਾ ਸੀਗਾ ਕਿ ਸ਼ਹਿਰ ਨੂੰ ਅੱਠ ਜ਼ੋਨ 'ਚ ਡਿਵਾਈਡ ਕੀਤਾ ਗਿਆ ਹੈ। ਹਰੇਕ ਜ਼ੋਨ ਜਿਹੜੀ ਹੈ, ਉਸ ਜ਼ੋਨ 'ਚੋਂ ਇੱਕ ਰੋਡ ਰੋਡ ਜਿਹੜੀ ਬੜੀ ਇੰਪੋਰਟੈਂਟ ਰੋਡ ਹੈ, ਜਿੱਥੇ ਬਹੁਤ ਜ਼ਿਆਦਾ ਕੰਜੈਸ਼ਨ ਹੈ, ਇਨਕਰੋਚਮੈਂਟ ਹੈ, ਫੁੱਟਪਾਥ ਜਿਹੜੇ ਹੈ ਉਹ ਭਰੇ ਹੋਏ ਹੈ, ਉਹਨਾਂ ਤੇ ਬੋਰਡ ਲੱਗੇ ਹੋਏ ਹੈ, ਕਾਰਪੋਰੇਸ਼ਨ ਦੀ ਮਦਦ ਨਾਲ ਉਹ ਆਪਾਂ ਸਾਈਟ 'ਚ ਕਰਾ ਰਹੇ ਹਾਂ, ਜਿਸ ਕਰਕੇ ਜਿਹੜੀ ਐਮਰਜੈਂਸੀ ਸਰਵਿਸਿਜ਼ ਹੈ, ਜਿਵੇਂ ਐਂਬੂਲੈਂਸ ਹੋ ਗਈ, ਫਾਇਰ ਬ੍ਰਿਗੇਡ ਹੋ ਗਈ, ਸਕੂਲ ਦੇ ਬੱਚੇ ਹੋ ਗਏ, ਉਹਨਾਂ ਨੂੰ ਪ੍ਰੋਬਲਮ ਨਾ ਆਏ। ਜਿਹੜਾ ਟਰੈਵਲਿੰਗ ਟਾਈਮ ਹੈ, travelling time from one place to another, ਉਹ ਟਰੈਵਲਿੰਗ ਟਾਈਮ ਘੱਟ ਹੋਏ। ਤੀਜੀ ਚੀਜ਼ ਰੋਡ ਰੇਜ, ਜਾਮ ਲੱਗਿਆ ਹੋਇਆ ਹੈ, ਇੱਕ ਬੰਦਾ ਘਬਰਾ ਰਿਹਾ ਹੈ, ਕਿਤੇ ਪਹੁੰਚਣਾ ਹੈ, ਰੋਡ ਰੇਜ ਹੋ ਰਹੀ ਹੈ, ਹਾਰਨ ਵਜਾ ਰਿਹਾ ਹੈ, ਉਹ ਘੱਟ ਹੋਏ। ਚੌਥੀ ਚੀਜ਼ ਜਿਹੜਾ ਪੋਲਿਊਸ਼ਨ ਜਿਹੜਾ ਹੈ, ਪੀਪੀਐਮ ਜਿਹੜਾ ਹੈ, ਉਹ ਵੀ ਆਪਾਂ ਮੈਜ਼ਰ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਇਹ ਅੱਠ ਰੋਡਸ ਨੂੰ ਡੋਮੀਨੇਟ ਕਰਕੇ ਰੱਖेंगे ਤੇ ਅੱਜ ਉਹ ਅਭਿਆਨ ਸ਼ੁਰੂ ਹੋ ਰਿਹਾ ਜੀ। ਅੱਠ ਰੋਡਸ ਜਿਹੜੀ ਹੈ ਉਹ ਤੁਹਾਨੂੰ ਬਰੀਫ ਲਿਸਟ ਤੁਹਾਨੂੰ ਦੇ ਦੇਂਗੇ ਜੀ। ਇਨਕਰੋਚਮੈਂਟ ਫੁੱਟਪਾਥ ਤੇ ਹੈ, ਬੋਰਡ ਲੱਗਿਆ ਹੋਇਆ ਹੈ, ਲੱਗਿਆ ਹੋਇਆ ਹੈ, ਦੁਕਾਨਦਾਰ ਨੇ ਆਪਣਾ ਸਮਾਨ ਬਿਲਕੁਲ ਸੜਕ ਤੇ ਲਗਾਇਆ ਹੋਇਆ ਹੈ।
ਜੀ
ਉਹਦੇ ਲਈ ਇੱਕ ਸੌ ਚੁਤਾਲੀ ਦੇ ਆਰਡਰ ਮੈਂ ਕਰ ਚੁੱਕਿਆ ਹਾਂ।
ਜੀ
ਇੱਕ ਸੌ ਚੁਤਾਲੀ ਦੇ ਆਰਡਰ ਇੱਕ ਹਫਤਾ ਪਹਿਲਾਂ ਹੋ ਗਿਆ ਸੀਗਾ ਜੀ, ਮਗਰ ਦਸ ਦਿਨ ਪਹਿਲਾਂ।
ਜੀ ਜੀ
ਯੈਲੋ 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 ਲਾਈਨਸ ਜਿਹੜੀਆਂ ਇਨ ਅੱਠ ਰੋਡਸ ਤੇ ਲੱਗ ਗਈਆਂ, ਕਾਰਪੋਰੇਸ਼ਨ ਨੇ ਲਗਾਤੀ ਹੈ, ਉਹੀ ਵੇਟ ਕਰ ਰਹੇ ਸੀਗੇ।
ਜੀ।
ਅੱਜ ਇਹਦੀ ਐਗਜ਼ੀਕਿਊਸ਼ਨ ਹੈ। ਅੱਜ ਤੋਂ ਬਾਅਦ ਇਹਨੂੰ ਐਗਜ਼ੀਕਿਊਟ ਡੋਮੀਨੇਟ ਕਰਕੇ ਰੱਖਾਂਗੇ ਆਪਾਂ।
ਚੌੜਾ ਬਾਜ਼ਾਰ 'ਚ ਵੀ ਇਸ ਤਰ੍ਹਾਂ ਇਨਕਰੋਚਮੈਂਟ ਬਹੁਤ ਜ਼ਿਆਦਾ ਆ।
ਪਹਿਲਾਂ ਆਪਾਂ ਸਿਰਫ ਇਹ ਅੱਠ ਰੋਡ ਜਿਹੜੀ ਡਿਸਾਈਡ ਕੀਤੀ ਹੈ, ਪਹਿਲਾਂ ਇਹ ਕਰਾਂਗੇ, ਇਹਨੂੰ ਸਸਟੇਨ ਕਰਾਂਗੇ, ਉਹ ਨੈਕਸਟ ਸਟੈਪ ਹੈ।
ਅੱਛਾ, ਚਲੋ ਅੱਠ ਰੋਡ ਦੀ।
ਮੈਂ ਉਹੀ ਕਹਿ ਰਿਹਾ, ਜਿਹੜੀ ਅੱਠ ਰੋਡਸ ਹੈ, ਫਰਸਟ ਵੀਲ do ਦੋਜ਼। ਆਪਾਂ ਜ਼ਿਆਦਾ ਖਿਲਾਰਾ ਪਾ ਦਈਏ, ਉਸ ਤੋਂ ਬਾਅਦ ਉਹ ਸਸਟੇਨ ਨਾ ਹੋ ਪਾਏ, ਉਹ ਨੈਕਸਟ ਫੇਜ਼ ਤੇ ਕਰਾਂਗੇ ਜੀ ਆਪਾਂ।
ਸਰ, ਅੱਠ ਰੋਡ ਦੀ ਗੱਲ ਕੀਤੀ ਦੇ, ਅ, ਰਾਤ ਨੂੰ ਨੌ ਵਜੇ ਤੋਂ ਬਾਅਦ ਇੱਥੇ ਸੜਕਾਂ ਤੇ ਗੱਡੀਆਂ ਲੱਗ ਜਾਂਦੀਆਂ ਤੇ ਕਾਫੀ ਜ਼ਿਆਦਾ ਰਸ਼ ਵਗੈਰਾ।
ਦੇਖੋ ਜੀ, ਮੈਂ ਉਹੀ ਚੀਜ਼ ਤੁਹਾਨੂੰ ਕਹਿ ਰਿਹਾ, ਇਹ ਰਸ਼ ਨੂੰ ਕੰਟਰੋਲ ਕਰਨ ਲਈ ਹੈ।
ਹੂੰ
ਹਾਂਜੀ, ਹੋ ਜੀ, ਹਾਂ ਹਾਂ, ਦੇਖੋ, ਜਿਹੜਾ ਤੁਸੀਂ ਕਹਿ ਰਹੇ ਅੱਜ ਇਨ ਰੋਡਸ ਨੂੰ ਇਨ ਰੋਡਸ ਅੱਛਾ ਇਨ ਰੋਡਸ ਨੂੰ ਆਪਾਂ ਡੋਮੀਨੇਟ ਕਰਾਂਗੇ ਜੀ, ਸਸਟੇਨ ਕਰਾਂਗੇ ਜੀ। ਨੈਕਸਟ ਫੇਜ਼ ਤੁਹਾਡੇ ਤੋਂ ਹੀ ਸੁਜੈਸ਼ਨ ਲੈ ਕੇ ਨੈਕਸਟ ਫੇਜ਼ ਤੇ ਫਿਰ ਅੱਠ ਰੋਡਸ ਕਰਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਠੀਕ, thank you.
ਟ੍ਰੈਫਿਕ ਏਸੀਪੀ ਜਤਿਨ ਬਾਂਸਲ ਜੁੜ ਚੁੱਕੇ ਨੇ। ਸਰ, ਅ, ਕਿਸ ਤਰ੍ਹਾਂ ਦੀ ਅਕਰੋਚਮੈਂਟ ਕੀਤੀ ਜਾਣਗੀ ਤੇ ਕੀ ਕੀ ਕਾਰਵਾਈ ਹੋਏਗੀ ਜੇ ਲਾਈਨ ਤੋਂ ਬਾਹਰ ਰਹੇਗਾ ਤੇ ਅ, ਕੀ ਕੀ ਰਸ਼ ਦੀ ਐਮਰਜੈਂਸੀ ਵਹੀਕਲਾਂ ਇੱਥੇ ਖੜੀ ਰਹਿਣਗੀਆਂ?
ਜਿਹੜੀ ਅੱਜ ਦੀ ਕਾਰਵਾਈ ਹੈ, ਜੋ ਕਿ ਸੀਪੀ ਸਾਹਿਬ ਨੇ ਇੱਕ ਜਿਵੇਂ ਕਿ ਦੱਸਿਆ ਬਰੀਫ ਕੀਤਾ ਤੇ ਸਟਾਰਟ ਕੀਤੀ, ਉਸ ਦਾ ਪਰਪਸ ਇਹੀ ਹੈ ਕਿ ਜੋ ਯੈਲੋ ਲਾਈਨ ਦੇ ਅੰਦਰ ਆਪਣੀ ਐਨਕਰੋਚਮੈਂਟਸ ਨੇ, ਇਹਨਾਂ ਨੂੰ ਹਟਾਇਆ ਜਾਵੇ ਤਾਂ ਕਿ ਟ੍ਰੈਫਿਕ ਜਾਮ ਦੀ ਜਿਹੜੀ ਸਮੱਸਿਆ ਹੈ ਉਹ ਤੋਂ ਘੱਟ ਤੋਂ ਘੱਟ ਕੀਤਾ ਜਾ ਸਕੇ।
ਜੀ ਜੀ ਜੀ।
ਹਾਂਜੀ,
ਸਰ ਸਰ ਇੱਥੇ ਕਈ ਲੋਕ ਇੱਥੇ ਆ ਕੇ ਖੜ ਜਾਂਦੇ ਨੇ ਤੇ ਗੱਡੀਆਂ ਬਾਹਰ ਲਾ ਕੇ ਚੱਲ ਜਾਂਦੇ ਨੇ ਉੱਥੇ। ਉਸ ਤੋਂ ਬਾਅਦ ਕਿਹਾ ਜਾਂਦਾ ਲੋਕਾਂ ਦੇ ਵੱਲੋਂ ਕਿ ਮੈਂ ਮੁਲਾਜ਼ਮ ਆ, ਮੈਂ ਇਹ ਆ, ਤੇ ਉਹਨਾਂ ਤੇ ਵੀ ਕੀ ਕੀ ਕਾਰਵਾਈ ਬਣਦੀ ਹੈ?
ਦੇਖੋ ਜੀ, ਪਹਿਲੀ ਗੱਲ ਤਾਂ ਲੋਕ ਗੱਡੀਆਂ ਬਾਹਰ ਲਾਉਂਦੇ ਕਿਉਂ ਆ?
ਹੂੰ
ਕਿਉਂਕਿ ਜਿਹੜੀ ਯੈਲੋ ਲਾਈਨ ਹੈ, ਵਾਈਟ ਲਾਈਨ ਹੈ, ਉੱਥੋਂ ਤੱਕ ਆ ਕੇ ਦੁਕਾਨਾਂ ਦਾ ਸਮਾਨ ਪਿਆ ਅਤੇ ਉਸ ਤੋਂ ਅੱਗੇ ਕਸਟਮਰ ਨੇ ਕਿੱਥੇ ਖੜਨਾ?
ਹੂੰ
ਉਹ ਅੱਗੇ ਰੋਡ ਤੇ ਲਗਾ ਜਾਂਦੇ ਆ। ਫਿਰ ਫਿਰ ਉਹੀ ਗੱਲ ਹੈ, ਫਿਰ ਉਹ ਕਹਿੰਦੇ ਆ ਜੀ ਸਾਨੂੰ ਦੇਖੋ ਜਗ੍ਹਾ ਜਿਹੜੀ Parking ਦੀ ਉਹ ਇਹਨਾਂ ਨੇ ਰੋਕੀ ਵੀ ਹੈ ਅਤੇ ਅਸੀਂ ਰੋਡ ਤੇ ਪਾਰਕ ਕੀਤੀ ਫਿਰ ਇਸੇ ਕਰਕੇ।
ਹੂੰ ਹੂੰ
ਤਾਂ ਇਸੇ ਲਈ ਅਸੀਂ ਦੁਕਾਨਦਾਰਾਂ ਨੂੰ ਇਹੀ ਕਹਿ ਰਹੇ ਹਾਂ ਵੀ ਤੁਸੀਂ ਆਪਣਾ ਸਮਾਨ ਅੰਦਰ ਰੱਖੋ, ਕਸਟਮਰ ਦੀ ਜਿਹੜੀ ਗੱਡੀ ਹੈ, ਕਸਟਮਰ ਜਿਹੜਾ ਹੈਗਾ ਉਹਦੇ ਉਹਦੇ ਲਈ ਜਗ੍ਹਾ ਛੱਡੋ, ਉਹਨੂੰ ਗੱਡੀ ਪਾਰਕ ਹੋਵੇ ਵਧੀਆ, ਤਾਂ ਕਿ ਰੋਡ ਤੇ ਨਾ ਕੋਈ ਗੱਡੀ ਲਗਾਵੇ।
ਹੂੰ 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 ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਇਹੀ ਪਰਪਸ ਹੈ ਜੀ ਅੱਜ ਦੇ ਡਰਾਈਵ ਦਾ। Thank you.
ਸੋ ਬਿਲਕੁਲ ਇਹ ਗੱਲਬਾਤ ਤੁਸੀਂ ਸੁਣੀ ਸਾਰੀ। ਏਸੀਪੀ ਜਤਿਨ ਬਾਂਸਲ ਨੇ, ਉਹਨਾਂ ਕਿਹਾ ਕਿ ਅੱਜ ਦੀ ਕਾਰਵਾਈ ਜਿਹੜੀ ਕੀ ਹੈ ਨੋ ਇਨਕਰੋਚਮੈਂਟ ਸੀਗੀ। ਜਿਹੜੀ ਬਲੂ ਲਾਈਨ ਤੋਂ ਤੁਸੀਂ ਬਾਹਰ ਗੱਡੀਆਂ ਲਾਉਂਦੇ ਹੋ ਜਾਂ ਕੋਈ ਰੇਹੜੀਆਂ ਫੜੀਆਂ ਜਾਂ ਕੁਝ ਵੀ ਲਾਉਂਦੇ ਹੋ, ਉਸ ਤੇ ਅੱਜ ਪਹਿਲ ਤੌਰ ਤੇ ਅੱਜ ਕਮਿਸ਼ਨਰ ਆਫ Ludhiana ਸਵਪਨ ਸ਼ਰਮਾ ਨੇ ਅੱਜ ਦੱਸਿਆ ਹੋਇਆ ਹੈ ਕਿ ਬਲੂ ਲਾਈਨ ਤੋਂ, ਯੈਲੋ ਲਾਈਨ ਤੋਂ ਬਾਹਰ ਜਿਹੜੀ ਕੀ ਹੈ ਗੱਡੀਆਂ ਅਤੇ ਕਾਰ ਅ, ਜਿਹੜੀ ਅ, ਰੇਹੜੀਆਂ ਫੜੀਆਂ ਨੇ, ਉਹ ਨਹੀਂ ਲਾਣੀਆਂ ਨੇ। ਹੁਣ ਆਉਣ ਵਾਲੇ ਸਮੇਂ 'ਚ ਦੇਖਣਾ ਹੈਗਾ ਕਿ ਕੋਈ ਲੋਕਾਂ ਦਾ ਵੀ ਕਹਿਣਾ ਹੈ ਕਿ ਅ, ਦੋ ਤਿੰਨ ਦਿਨ ਚੱਲਣਾ ਵਾ ਤੇ ਦੋ ਤਿੰਨ ਦਿਨਾਂ ਬਾਅਦ ਫਿਰ ਉਸ ਤੋਂ ਉਦੋਂ ਉੱਦਾਂ ਹੀ ਸੇਮ ਦੁਬਾਰਾ ਰੂਟੀਨ ਤੇ ਚੱਲਣ ਲੱਗ ਜਾਣ। ਦੇਖਣਾ ਹੈਗਾ ਕਿ ਅ, ਲੋਕ ਜਿਹੜੇ ਹੈ ਰੂਲਸ ਰੈਗੂਲੇਸ਼ਨ ਫੋਲੋ ਕਰਦੇ ਆ ਕਿ ਨਹੀਂ ਕਰਦੇ ਆ। ਇਹ ਰਸ਼ ਜਿਹੜਾ ਕੀ ਹੈ Ludhiana ਸ਼ਹਿਰ ਤੋਂ Ludhiana ਸ਼ਹਿਰ ਦੇ ਵਿੱਚ ਘਟੇਗਾ ਕਿ ਨਹੀਂ ਘਟੇਗਾ, ਕਿਉਂਕਿ ਇੱਕ ਲਿਸਟ ਬਣਾਈ ਗਈ ਹੈ। ਜੁੜੇ ਰਹੋ Ludhiana Live ਦੇ ਨਾਲ। ਦੀਪਕ ਕੁਮਾਰ ਦਾ ਯੂਮ ਰਿਪੋਰਟ। ਧੰਨਵਾਦ।